ਕਰਾ ਲਵਾ ਨਾਰੇ ਪੰਜ ਸੱਤ, ਲਵਾਓ ਜੀ ਪੰਜ ਸੱਤ ਨਾਰੇ ਵਪਾਰੀ ਇੱਕ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਸਵੇਰੇ ਛੇ ਕੁ ਵਜੇ ਦੁਕਾਨ ਤੇ ਆਉਂਦੇ ਆਪਾਂ, ਦੁਕਾਨ ਵਪਾਰੀ ਖੋਲ੍ਹਦੇ ਜਦੋਂ, ਇਹ ਬਹੁਤ ਮਾੜੀ ਗੱਲ ਘਟਨਾ ਹੋਈ ਹੈ ਜਿਹੜੀ ਵਪਾਰੀਆਂ ਨੂੰ ਨਾਲੇ ਤਾਂ ਲੁੱਟ ਗਿਆ, ਨਾਲੇ ਕੁੱਟਿਆ। ਅਸਲਾ ਸਾਰਾ ਕੁਝ ਨਾਲ ਰੱਖਦੇ ਆ। ਜਿਹੜਾ ਸਾਡਾ ਅਸਲਾ ਜਿਵੇਂ ਵਪਾਰ ਮੰਡਲ ਕੋਲੇ ਜਾਂ ਕੋਈ, ਉਹ ਪੁਲਿਸ ਜਮ੍ਹਾਂ ਕਰਾ ਲੈਂਦੀ ਆ, ਪਰ ਜਿਹੜਾ ਨਜਾਇਜ਼ ਤੌਰ ਤੇ ਲਈ ਫਿਰਦੇ ਅਸਲਾ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਬਹੁਤ ਮਾੜੀ ਘਟਨਾ, ਇਹ ਤਾਂ ਜਾਨੀ ਨੁਕਸਾਨ ਤੋਂ ਵੀ ਬਚਤ ਰਹੇਗੀ।
ਸੱਤ ਅੱਠ ਮਿੰਟਾਂ ਤੇ ਆਏ ਨੇ ਅੰਦਰ, ਦੋ ਜਾਣੇ ਸੀ ਜੀ। ਮੈਨੂੰ ਕਹਿੰਦਾ ਬੈਲਟ ਲੈਣੀ ਹੈ, ਮੈਂ ਕਿਹਾ ਜੀ ਬੈਲਟ ਹੈ ਨਹੀਂ ਜੀ, ਨਾ ਅਸੀਂ ਦਿੰਦੇ ਹਾਂ ਜੀ, ਨਾ ਬੇਟਾ ਆਊਗਾ ਫਿਰ ਦੇਊਗਾ। ਫਿਰ ਅਸੀਂ ਚਿੰਮੜ ਚੌੜਾਈ ਹੋ ਗਈ ਦੋ ਜਣਿਆਂ ਦੀ, ਦੂਜੇ ਨੇ ਰਿਵਾਲਵਰ ਕੱਢ ਲਿਆ ਜੀ। ਉਹ ਸਾਡਾ ਸੁਧਾਰ ਹੋਣਾ ਚਾਹੀਦਾ ਵੀ ਪ੍ਰਸ਼ਾਸਨ ਕਰੇ ਵੀ ਕੁਛ ਪਬਲਿਕ ਦਾ ਨਾ। ਚਲੋ ਇਹਦਾ ਪੰਜ ਸੱਤ ਹਜ਼ਾਰ ਰੁਪਈਆ ਜੀ, ਕੋਈ ਕੋਈ ਪ੍ਰਸ਼ਾਸਨ ਦਾ ਨਹੀਂ ਕਰ ਸਕਦੇ। ਇਹੋ ਜਿਹੇ ਨਸ਼ੇੜੀਆਂ ਦੀ ਗੋਲੀਆਂ ਮਾਰਿਆ ਕਰਨ ਤੇ ਕੀ ਕਰਾਉਣਾ ਕੀ ਰੱਖ ਕੇ ਆਪਾਂ।
ਲੱਗਦਾ ਕਿ ਹਥਿਆਰ ਦੀ ਨੋਕ ਤੇ ਪੈਸੇ ਲੈ ਕੇ ਗਿਆ।
ਹਾਂਜੀ ਹਾਂਜੀ, ਮੈਂ ਆਏ ਕਹਿਣਾ ਪ੍ਰਸ਼ਾਸਨ ਨੂੰ।
ਹਰੇਕ ਬੰਦੇ ਨੇ ਆਪਦੀ ਸੇਫਟੀ ਸਿਕਿਉਰਿਟੀ ਲਈ ਹੈ, ਪਰ ਉੱਥੇ ਇਹ ਚੀਜ਼ਾਂ ਦਾ ਜੋ ਅਪਰਾਧ ਨੇ ਇਸ ਤਰ੍ਹਾਂ ਦੇ ਵੱਧ ਰਹੇ ਨੇ। ਸੋ ਇੱਕ ਆਮ ਇਨਸਾਨ ਲਈ ਇਹ ਜੋ ਜਦ ਕਿ ਇਹਨਾਂ ਨੂੰ ਪਤਾ ਕਿ ਅਸਲੇ ਜਮ੍ਹਾਂ ਹੋ ਗਏ ਨੇ ਜਾਂ ਹੋਰ ਹੈ, ਇਹਨਾਂ ਦੇ ਹੌਸਲੇ ਜਿਹੜੇ ਨੇ ਉਹ ਸੱਤਵੇਂ ਆਸਮਾਨ ਤੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਭੱਜਾਂਗੇ ਵੀ ਸਾਡੇ ਕਿਹੜਾ ਕੋਈ ਫਾਇਰ ਮਾਰ ਲੂ ਜਾਂ ਅਸੀਂ ਕਿਸੇ ਦੀ ਕੋਈ ਕੀਮਤੀ ਕੀਮਤੀ ਚੀਜ਼ ਆ ਉਹ ਖੋਹ ਕੇ ਭੱਜ ਲਾਂਗੇ। ਤਕਰੀਬਨ ਅੱਜ ਤਿੰਨ ਕੁ ਦਿਨ ਪਹਿਲਾਂ ਦੀ ਗੱਲ ਹੈ, ਅਚਾਰ ਘਰ ਛੱਡ ਕੇ ਇਸ ਦੀ ਮੋਟਰੀ ਲਾ ਕੇ ਲੈ ਕੇ ਦਿਨ ਦਿਹਾੜੇ, ਤੇ ਹੁਣ ਤਕਰੀਬਨ ਇਸ ਘਟਨਾ ਤੋਂ ਘੰਟਾ ਬਾਅਦ ਹੀ ਪਤਾ ਲੱਗਿਆ ਕਿ ਇੱਕ ਗਲੀ ਦੇ ਆਪਣੇ ਪੱਕਾ ਕਾਲਜ ਰੋਡ ਤੇ ਜੀਵਨ ਬੈਰਿੰਗ ਵਾਲੇ ਆ, ਉਹਨਾਂ ਨਾਲ ਕੁੱਟਮਾਰ ਕਰਕੇ ਉਹਨਾਂ ਤੋਂ ਸ਼ਰੇਆਮ ਪੈਸੇ ਖੋਹ ਕੇ ਲੈ ਗਏ। ਸਵੇਰੇ ਸਾਢੇ ਛੇ ਵਜੇ ਦੀ ਗੱਲ ਹੈ। ਸੋ ਇਹ ਸ਼ਹਿਰ ਲਈ ਬਹੁਤ ਮੰਦਭਾਗੀ।
ਜੀ, ਅੱਜ ਸਵੇਰੇ ਕਰੀਬ ਸਾਢੇ ਛੇ ਵਜੇ ਦੀ ਘਟਨਾ। ਬਰਨਾਲਾ ਦੇ ਪੁਰਾਣੇ ਬੱਸ ਸਟੈਂਡ ਕੋਲੇ ਇੱਕ ਦੁਕਾਨ ਹੈ, ਪੱਖੋ ਵਾਲੇ ਜੀਵਨ ਦੀ ਦੁਕਾਨ, ਜਿਹੜੇ ਕਿ ਬੇਅਰਿੰਗਸ ਤੇ ਬੈਲਟਾਂ ਵਗੈਰਾ ਵੇਚਣ ਦਾ ਕੰਮ ਕਰਦੇ ਨੇ। ਇਹ ਦੁਕਾਨ ਦੇ ਮਾਲਕ ਜੀਵਨ ਕੁਮਾਰ ਜਦੋਂ ਅੱਜ ਸਵੇਰੇ ਅਰਲੀ ਮਾਰਨਿੰਗ ਆਪਣੀ ਦੁਕਾਨ ਤੇ ਆਏ ਸੀ ਤਾਂ ਕਰੀਬ ਸਾਢੇ ਛੇ ਵਜੇ ਦੋ ਨੌਜਵਾਨ ਇੱਕ ਆਲਟੋ ਕਾਰ ਦੇ ਵਿੱਚ ਆਏ। ਉਹਨਾਂ ਵਿੱਚੋਂ ਇੱਕ ਨੌਜਵਾਨ ਦੁਕਾਨ ਦੇ ਅੰਦਰ ਵੜ ਕੇ ਉਹਨੇ ਕੁਛ ਸਮਾਨ ਬਾਰੇ ਜੀਵਨ ਕੁਮਾਰ ਨੂੰ ਪੁੱਛਿਆ ਤੇ ਉਹਨੇ ਇਸੇ ਦੇ ਦੌਰਾਨ ਉਹਦੇ ਕਾਊਂਟਰ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਕੁਛ ਟਾਈਮ ਇਹਦੀ ਜੀਵਨ ਕੁਮਾਰ ਦੇ ਨਾਲ ਹੱਥੋਂ ਪਾਈ ਵੀ ਹੋਈ। ਇਸ ਦੇ ਨਾਲ ਹੀ ਜਿਹੜਾ ਇੱਕ ਦੂਜਾ ਨੌਜਵਾਨ ਸੀ ਆਲਟੋ ਕਾਰ ਵਿੱਚ, ਉਹ ਵੀ ਉੱਥੇ ਆ ਗਿਆ ਤੇ ਜਿਨ੍ਹਾਂ ਵੱਲੋਂ ਵਰਬਲ ਤੌਰ ਦੇ ਉੱਤੇ ਜੀਵਨ ਕੁਮਾਰ ਨੂੰ ਪਿਸਤੌਲ ਦਿਖਾਉਣ ਬਾਰੇ ਡਰਾਵਾ ਦਿੱਤਾ ਗਿਆ ਕਿ ਸਾਡੇ ਕੋਲ ਪਿਸਤੌਲ ਹੈ, ਤੇ ਉਹਦੇ ਕਾਊਂਟਰ ਦੇ ਵਿੱਚੋਂ ਕਰੀਬ ਪੰਜ ਹਜ਼ਾਰ ਰੁਪਇਆ ਜਿਹੜਾ ਸਨੈਚ ਕਰਕੇ ਉੱਥੋਂ ਫਰਾਰ ਹੋ ਗਏ ਮੌਕੇ ਤੇ। ਜਿਹੜੀ ਹਲੇ ਤੱਕ ਹੁਣ ਤੱਕ ਦੀ ਤਫਤੀਸ਼ ਵਿੱਚ ਉਹਨਾਂ ਦੇ ਕੋਲ ਪਿਸਟਲ ਹੋਣ ਦੀ ਗੱਲ ਜਿਹੜੀ ਹਲੇ ਤੱਕ ਕਨਫਰਮ ਨਹੀਂ ਹੋ ਸਕੀ ਹੈ, ਬਟ ਆਪਾਂ ਜੀਵਨ ਕੁਮਾਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਥਾਣਾ ਸਿਟੀ ਬਰਨਾਲਾ ਵਿਖੇ ਦਰਜ ਕਰ ਰਹੇ ਹਾਂ। ਸਾਰੇ ਹੀ ਸਬ ਡਿਵੀਜ਼ਨ ਬਰਨਾਲਾ ਦੇ ਐਸ ਐਚ ਓਜ਼ ਅਤੇ ਜਿਹੜੀਆਂ ਵੱਖ-ਵੱਖ ਟੀਮਾਂ ਸੀ ਆਈ ਏ ਬਰਨਾਲਾ ਦੀਆਂ ਬਣਾ ਕੇ C C T V footage ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕੀਤਾ ਜਾਵੇਗਾ। ਅਸੀਂ ਜਲਦ ਹੀ ਦੋਸ਼ੀਆਂ ਦੀ C C T V footage ਵੀ ਜਿਹੜਾ ਮੀਡੀਆ ਵਿੱਚ ਸ਼ੇਅਰ ਕਰਾਂਗੇ ਤਾਂ ਜੋ ਇਹਨਾਂ ਨੂੰ ਜਲਦੀ ਆਇਡੈਂਟੀਫਾਈ ਕੀਤਾ ਜਾ ਸਕੇ।